ਅੰਮ੍ਰਿਤਸਰ ਦੇ ਰਾਮਤੀਰਥ ਰੋਡ ਤੇ ਨਿਊ ਅਰਬਨ ਸਟੇਟ ਦੀ ਪ੍ਰਧਾਨਗੀ ਦੀ ਚੋਣ ਕੀਤੀ ਗਈ। ਇਸ ਮੀਟਿੰਗ ਦੌਰਾਨ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿੱਥੇ ਕਲੋਨੀ ਵਾਲਿਆਂ ਨੇ ਰਾਵਲਦੀਪ ਸਿੰਘ ਮਾਹਲ ਨੂੰ ਨਿਊ ਅਰਬਨ ਸਟੇਟ ਦਾ ਪ੍ਰਧਾਨ, ਅਮਰ ਸਿੰਘ ਸਰਕਾਰੀਆ ਵਾਈਸ ਪ੍ਰਧਾਨ, ਖਜ਼ਾਨਚੀ ਨਿਰਮਲ ਸਿੰਘ, ਸੈਕਟਰੀ ਵਿਨੋਦ ਕੁਮਾਰ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਰਾਵਲਦੀਪ ਸਿੰਘ ਮਾਹਲ ਨੇ ਕਿਹਾ ਕਿ ਪਹਿਲਾਂ ਹੀ ਪਿੰਡ ਮਾਹਲ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਸੀ, ਹੁਣ ਮੈਨੂੰ ਨਿਊ ਅਰਬਨ ਸਟੇਟ ਕਲੋਨੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਇਹ ਸੇਵਾ ਤਨ ਮਨ ਨਾਲ ਕਰਾਂਗਾ ਅਤੇ ਜਿੰਨੇ ਵੀ ਕਲੋਨੀ ਦੇ ਕੰਮ ਨੇ, ਸਾਰੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਕਲੋਨੀ ਦੀਆਂ ਬੜੀਆਂ ਮੁਸ਼ਕਲਾਂ ਆਈਆਂ ਸੀ, ਪਰ ਕਿਸੇ ਵੀ ਕਲੋਨੀ ਦਾ ਮਸਲਾ ਹੱਲ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਹੁਣ ਸੀਵਰੇਜ, ਸਟਰੀਟ ਲਾਈਟਾਂ, ਕਲੋਨੀ ਦੀ ਚਾਰ ਦੀਵਾਰੀ ਅਤੇ ਸੜਕਾਂ ਦਾ ਕੰਮ ਜੰਗੀ ਪੱਧਰ ਤੇ ਕਰਵਾਏ ਜਾਣਗੇ। ਇਸ ਮੌਕੇ ਤੇ ਰਾਵਲਦੀਪ ਸਿੰਘ ਮਾਹਲ ਨੇ ਕਲੋਨੀ ਵਾਲਿਆਂ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੇ ਕੀ ਮੀਟਿੰਗ ਕੀਤੀ ਗਈ?
ਮੇਰਾ ਨਾਮ ਜੀ ਰਾਵਲਦੀਪ ਸਿੰਘ। ਮੀਟਿੰਗ ਇੱਥੇ ਕਲੋਨੀ ਦੇ ਪ੍ਰਧਾਨ ਬੰਦੇ ਸੰਬੰਧੀ ਕੀਤੀ ਗਈ ਸੀ, ਜੋ ਕਿ ਪਹਿਲਾਂ ਬਹੁਤ ਹੀ ਮੁਸ਼ਕਲਾਂ ਸੀ ਕਲੋਨੀ ਦੀਆਂ, ਕੋਈ ਕਿਸੇ ਦਾ ਕੋਈ ਕੰਮ ਨਹੀਂ ਕਰਾ ਕੇ ਰਾਜੀ ਹੈਗਾ। ਸੜਕਾਂ ਵੀ ਉੱਚੀਆਂ ਨੀਵੀਆਂ ਹੋਈਆਂ ਪਈਆਂ, ਜਿੱਦਾਂ ਸਪੀਡ ਬ੍ਰੇਕਰ ਬਣੇ ਹੁੰਦੇ ਆ, ਤੇ ਪਿੱਛੇ ਕੰਧਾਂ ਵੀ ਕਾਫੀ ਮਤਲਬ ਜਿਹੜੀਆਂ ਢੱਠੀਆਂ ਹੋਈਆਂ ਨੇ। ਕਾਫੀ ਕਲੋਨੀ ਦਾ ਕੰਮ ਹੋਣ ਵਾਲਾ ਵਾ, ਜਿਹੜਾ ਕਿ ਮਤਲਬ ਕਲੋਨੀ ਦੇ ਮਾਲਕ ਵੀ ਨਹੀਂ ਕੰਮ ਕਰਾਉਂਦੇ ਤੇ ਜਿਹੜੇ ਪ੍ਰਧਾਨ ਜੀ ਸਾਡੇ ਬਣੇ ਸੀ, ਉਹ ਵੀ ਨਹੀਂ ਕੰਮ ਕਰਾਉਂਦੇ। ਤੇ ਹੁਣ ਇਹ ਸਾਰੀ ਕਲੋਨੀ ਨੇ ਇਹ ਇਕੱਠੇ ਹੋ ਕੇ ਡਿਸੀਜਨ ਲਿਆ ਆ ਵੀ ਇਹਨਾਂ ਨੇ ਮੌਕਾ ਚਲੋ ਮੈਨੂੰ ਦਿੱਤਾ ਵਾ ਵੀ ਤੈਨੂੰ ਬਣਾਉਣਾ ਵਾ। ਮੈਂ ਤਾਂ ਚਲੋ ਇਹਨਾਂ ਨੂੰ ਕਿਹਾ ਸੀ ਵੀ ਪਹਿਲ ਕਿਸੇ ਹੋਰ ਦੀ, ਆਪਣੀ ਤੇ ਕੋਈ ਪਹਿਲ ਨਹੀਂ ਹੈਗੀ, ਪਰ ਇਹਨਾਂ ਕਿਹਾ ਵੀ ਨਹੀਂ, ਇਹ ਸੇਵਾ ਦਾ ਮੌਕਾ ਇਹਨਾਂ ਨੇ ਦਿੱਤਾ ਤਾਂ ਬਹੁਤ ਹੀ ਇਮਾਨਦਾਰੀ ਨਾਲ ਤੇ ਕਲੋਨੀ ਦੇ ਜਿਹੜੇ ਵੀ ਕੋਈ ਰਹਿੰਦੇ ਕੰਮ ਆ ਨਾ ਜਿਹੜੇ ਅਧੂਰੇ, ਪੂਰੇ ਕਰਾਏ ਜਾਣਗੇ। ਕਲੋਨੀ ਦੇ ਜਿਹੜੇ ਮਸਲੇ ਹੱਲ ਕੋਈ ਜ਼ਿਆਦਾ ਵੱਡੇ ਨਹੀਂ ਆ, ਛੋਟੇ ਛੋਟੇ ਮਸਲੇ ਹੱਲ, ਪਰ ਕੋਈ ਕਰਾ ਕੇ ਖੁਸ਼ ਨਹੀਂ ਹੈਗਾ। ਪਰ ਇਹ ਪਹਿਲ ਦੇ ਆਧਾਰ ਤੇ ਹੁਣ ਕਰਾਏ ਜਾਣਗੇ। ਤੁਸੀਂ ਵੀ ਆਏ ਹੋ, ਐਂਟਰਸ ਦੇਖੀ, ਐਂਟਰਸ ਦੇ ਹੀ ਐਂ ਲੱਗਦਾ ਇਹਦਾ ਸਪੀਡ ਬ੍ਰੇਕਰ ਬਣਿਆ ਹੁੰਦਾ। ਉਹ ਸਭ ਤੋਂ ਪਹਿਲਾਂ ਉਹ ਕੰਮ ਕਰਾਵਾਂਗੇ। ਉਸ ਤੋਂ ਬਾਅਦ ਜਿਹੜੇ ਸਪੀਡ ਬ੍ਰੇਕਰ ਬਣਨ ਵਾਲੇ, ਜਿੱਦਾਂ ਕਿ ਛੋਟੇ ਛੋਟੇ ਬੱਚੇ ਸਾਡੇ ਕਲੋਨੀ 'ਚ ਰਹਿੰਦੇ ਨੇ, ਮਤਲਬ ਹੈ ਨਾ, ਉਹ ਵਿਚਾਰੇ ਕਈ ਗੱਡੀਆਂ ਬਹੁਤ ਤੇਜ਼ ਲੈ ਕੇ ਆਉਂਦੇ ਨੇ। ਆਪਾਂ ਉਹਨਾਂ ਨੂੰ ਵੀ ਚਲੋ ਪਹਿਲਾਂ ਸਮਝਾਵਾਂਗੇ ਵੀ ਯਾਰ ਵੀ ਬੱਚੇ ਸਾਰਿਆਂ ਦੇ ਸਾਂਝੇ ਆ, ਉਹਨਾਂ ਹੀ ਆਪਣੇ ਬੱਚਿਆਂ ਦਾ ਵੀ ਓਨਾ ਪਿਆਰ ਆ ਤੇ ਦੂਜਿਆਂ ਦਾ ਵੀ ਓਨਾ ਹੀ ਪਿਆਰ ਆ।
ਚੋਰੀ ਦੀਆਂ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਜੀ?
ਚੋਰੀ ਦੀਆਂ ਪਿੱਛੇ ਜੇ ਕੋਈ ਹੋਈਆਂ ਸੀ, ਹੁਣ ਵੈਸੇ ਉਸ ਚੀਜ਼ ਦੀ ਮਤਲਬ ਘੱਟ ਹੀ ਆ। ਮਤਲਬ ਚਲੋ ਉਹ ਜਿਹੜੀਆਂ ਹੋਣ ਵਾਲੀਆਂ ਕੰਧਾਂ ਕੁੰਧਾਂ ਥੋੜ੍ਹੀਆਂ ਬਹੁਤੀਆਂ ਆਪਾਂ ਉੱਚੀਆਂ ਕਰਾ ਦਾਂਗੇ ਜਿਹੜਾ, ਕਿਉਂਕਿ ਕਲੋਨੀ ਉੱਤੇ ਗੇਟ ਕੀਪਰ ਹੈਗਾ ਗੇਟ ਦੇ ਉੱਤੇ। ਤੇ
ਇਹ ਸੀਸੀਟੀਵੀ ਕੈਮਰੇ ਲਗਾਏ ਜਾਣਗੇ ਤੁਹਾਡੇ ਵੱਲੋਂ ਜੀ?
ਹਾਂਜੀ, ਜਿੱਥੇ ਲੋੜ ਹੋਊਗੀ ਉੱਥੇ ਲਗਾਏ ਜਾਣਗੇ। ਵੈਸੇ ਗੇਟ ਤੇ ਲੱਗੇ ਨੇ, ਉੱਦਾਂ ਵੀ ਤਕਰੀਬਨ ਹਰ ਘਰ 'ਚ ਲੱਗੇ ਨੇ, ਬਾਕੀ ਵੀ ਜਿੱਥੇ ਲੋੜ ਹੋਊਗੀ ਤੇ ਜ਼ਰੂਰ ਲਗਵਾਏ ਜਾਣਗੇ ਜੀ।
ਸਾਰੀ ਕਲੋਨੀ ਨੇ ਸਹਿਮਤ ਨਾਲ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਜੀ?
ਹਾਂਜੀ, ਸਾਰੀ ਕਲੋਨੀ ਨਾਲ ਜੀ। ਆ ਵੇਖੋ, ਤੁਸੀਂ ਦੇਖਿਆ ਹੀ ਆ ਜੀ, ਸਾਰੇ ਸਾਡੇ ਇੱਥੇ ਡੇਢ ਸੌ ਘਰ ਹੈਗਾ ਵਾ, ਜਿਹਦੇ ਵਿੱਚ ਸੌ ਘਰਾਂ ਦੇ ਆਏ ਨੇ ਮੈਂਬਰ ਤੇ ਬਾਕੀ ਕੋਈ ਕੰਮਾਂ ਕਾਰਾਂ ਵਾਲੇ ਹੈਗੇ ਨੇ ਹਰ ਕਿਸੇ ਕੋ।
ਤੇ ਕੀ ਵਿਸ਼ਵਾਸ ਹੋਣਾ ਚਾਹੁੰਦੇ ਤੁਸੀਂ ਕਲੋਨੀ ਦਾ?
ਵਿਸ਼ਵਾਸ ਇਮਾਨਦਾਰੀ ਨਾਲ ਆਪਣਾ ਜਿਹੜਾ ਮੇਨ ਟੀਚਾ ਆ। ਅੱਜ ਤੀਕਰ ਜੇ ਪਿੰਡ 'ਚ ਵੀ ਕੋਈ ਕੰਮ ਕੀਤਾ ਸੀ, ਕੋਈ ਬੰਦਾ ਅੱਜ ਵੀ ਹੱਥ ਖੜਾ ਕਰਕੇ ਕਹਿ ਦੇ ਜੇ ਕਿ ਕੋਈ ਦਸ ਰੁਪਈਏ ਵੀ ਲਏ ਸੀ, ਤੇ ਜੇ ਕਿਸੇ ਨਾਲ ਕਿਤੇ ਜਾਣਾ ਹਾਂ ਕੰਮ ਕਰਾਉਣ ਤੇ ਚਾਹ ਦਾ ਕੱਪ ਵੀ ਕੋਲੋਂ ਪੀਣਾ ਹਾਂ, ਕਦੀ ਕਿਸੇ ਨੂੰ ਨਹੀਂ ਕਿਹਾ, ਕਦੀ ਇਹੋ ਜਿਹੀ ਝਾਕ ਹੀ ਨਹੀਂ ਰੱਖੀ ਵੀ ਕੋਈ ਕਿਸੇ ਤੋਂ ਚਾਹ ਦਾ ਕੱਪ ਕਿਸੇ ਗਰੀਬ ਤੋਂ ਪੀਏ। ਕਦੀ ਵੀ ਕਿਸੇ ਗਰੀਬ ਦਾ ਸੌ ਰੁਪਈਆ ਨਹੀਂ ਲੱਗਣ ਦਿੱਤਾ ਕਬੂਰ ਥਾਣੇ 'ਚ। ਕੋਈ ਮੈਨੂੰ ਕਹਿ ਦੇ ਜਾ ਕੇ, ਅੱਜ ਵੀ ਕਹਿ ਦੇ ਵੀ ਅਸੀਂ ਉੱਥੇ ਪੈਸੇ ਦਿੱਤੇ ਆ। ਕਦੀ ਜਿਹੜਾ ਬੰਦੇ ਨਾਲ ਖੁਦ ਜਾਂਦਾ ਰਿਹਾ, ਨਾਲ ਚੱਲ ਕੇ ਜਾਂਦਾ ਰਿਹਾ, ਆਪਣੀ ਗੱਡੀ ਤੇ ਜਾਂਦਾ ਰਿਹਾ, ਨਾਲ ਲੈ ਕੇ ਵੀ ਜਾਂਦਾ ਰਿਹਾ ਜਿੱਥੇ ਕਿਤੇ ਲੋੜ ਹੁੰਦੀ ਹੈ। ਸੇਵਾ ਜਿੰਨਾ ਚਿਰ ਤੱਕ ਸਾਹ ਚੱਲਦੇ ਆ ਸੇਵਾ ਹੀ ਕਰਦਾ ਰਹੂੰਗਾ, ਸੇਵਾ ਕਰਨ ਦੀ ਇੱਛਾ ਹੈ।
ਮੇਰਾ ਨਾਮ ਅਮਰ ਸਿੰਘ ਸਰਕਾਰੀਆ ਜੀ, ਮੈਂ ਵਾਈਸ ਪ੍ਰਧਾਨ ਕਲੋਨੀ ਦਾ ਅੱਜ ਜੋ ਨਿਯੁਕਤ ਕੀਤਾ ਗਿਆ ਕਲੋਨੀ ਵੱਲੋਂ। ਅਸੀਂ ਰਲ ਕੇ, ਮੈਂ ਔਰ ਰਾਵਲਦੀਪ, ਕਲੋਨੀ ਦੇ ਜੋ ਛੋਟੇ ਮੋਟੇ ਕੰਮ ਨੇ ਬਾਕੀ ਕਰਾਵਾਂਗੇ ਤੇ ਕਲੋਨੀ ਵਾਸੀਆਂ ਦੀ ਸੇਵਾ ਕਰਾਂਗੇ।
ਜਿਹੜੇ ਪਹਿਲੇ ਪ੍ਰਧਾਨ ਬਣੇ ਸੀ, ਉਹਨਾਂ ਨੇ ਕੀ ਇਹ ਜਿਹੜੇ ਕੰਮ ਅਧੂਰੇ ਰਹਿ ਗਏ ਸੀ, ਜਿਹੜੇ ਹੁਣ ਤੁਸੀਂ ਕਰਾਓਗੇ?
ਹਾਂ, ਕੋਈ ਕੰਮ ਛੋਟੇ ਮੋਟੇ ਜਿਹੜੇ ਨਹੀਂ ਹੋਏ ਉਹ ਅਸੀਂ ਕਰਾਵਾਂਗੇ। ਹੁਣ ਕੋਈ ਸੀਵਰੇਜ ਬਲੋਕਿੰਗ ਆ, ਜਿੱਦਾਂ ਲੋਕਾਂ ਨੂੰ ਪ੍ਰੋਬਲਮ ਆ ਰਹੀ ਆ, ਸਟਰੀਟ ਲਾਈਟਾਂ ਦੀ ਪ੍ਰੋਬਲਮ ਆ ਰਹੀ ਆ, ਇਹ ਮਤਲਬ ਅਸੀਂ
ਇਹ ਆਪਣੇ ਕੋਲੋਂ ਪੈਸੇ ਲਗਾਏ ਜਾਣਗੇ ਜਾਂ ਸਰਕਾਰ ਕੋਈ ਫੰਡ ਦਿੱਤਾ ਜਾਏਗਾ?
ਇਹ ਸਰਕਾਰ ਦਾ ਫੰਡ ਤੇ ਕਿੱਥੋਂ ਆਉਣਾ ਜੀ, ਇਹ ਕਲੋਨੀ ਵਾਸੀਆਂ ਤੋਂ ਅਸੀਂ ਫੰਡ ਇਕੱਠਾ ਕਰਕੇ ਤੇ ਕਲੋਨੀ ਦੀ ਸੇਵਾ ਤੇ ਹੀ ਲਾਵਾਂਗੇ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਮੈਂ ਰਿਟਾਇਰਡ ਸਬ ਇੰਸਪੈਕਟਰ।
ਤੇ ਕੀ ਵਿਸ਼ਵਾਸ ਦਵਾਓਗੇ ਜੀ ਕਲੋਨੀ ਵਾਲਿਆਂ ਨੂੰ ਜਿਹੜੇ ਕੰਮ?
ਵਿਸ਼ਵਾਸ ਵੇਖੋ ਜੀ, ਕਲੋਨੀ ਵਾਲਿਆਂ ਨੂੰ ਨਾਲ ਲੈ ਕੇ ਕਲੋਨੀ ਦੇ ਜੋ ਮੁਤਾਬਕ ਜੋ ਕਹਿਣਗੇ ਉਸ ਹਿਸਾਬ ਨਾਲ ਸਹਿਯੋਗ ਨਾਲ ਕਰਾਵਾਂਗੇ।
ਸਾਰੇ ਕਲੋਨੀ ਦੇ ਸਹਿਮਤ ਨਾਲ ਜਿਹੜੇ ਪ੍ਰਧਾਨ ਦੇ ਜਿਹੜੇ
ਬਿਲਕੁਲ ਸਾਰੇ ਸਹਿਮਤ ਹੈ ਜੀ, ਜਿੰਨੇ ਆਏ ਸਹਿਮਤੀ ਤੁਸੀਂ ਦੇਖ ਸਕਦੇ ਹੋ ਆਪ।
ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਪਹਿਲਾਂ ਸਭ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੂੰਗੀ। ਐਜੂਕੇਟਿਡ, ਪੜ੍ਹੇ ਲਿਖੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਸਾਡੀ ਸੁਸਾਇਟੀ ਦਾ ਸੁਧਾਰ ਹੋਏਗਾ ਬਹੁਤ ਜ਼ਿਆਦਾ। ਪਿਛਲੇ ਦੋ ਤਿੰਨ ਸਾਲਾਂ ਤੋਂ ਮਤਲਬ ਕਿ ਕੋਈ ਵੀ ਇੰਪਰੂਵਮੈਂਟ ਨਹੀਂ ਸੀਗੀ। ਉਮੀਦ ਕਰਦੀ ਹਾਂ ਕਿ ਅੱਗੇ ਵੀਰ ਜੀ ਜਿਹੜੇ ਪ੍ਰਧਾਨ ਬਣੇ ਨੇ, ਬਾਕੀ ਕਮੇਟੀ ਮੈਂਬਰ ਜਿਹੜੇ ਆ ਕਿ ਕਲੋਨੀ ਦਾ, ਬੱਚਿਆਂ ਦਾ, ਹਰ ਕਿਸੇ ਵਰਗ ਦਾ ਧਿਆਨ ਰੱਖਣਗੇ ਅਤੇ ਸਾਡੀ ਜਿਹੜੀ ਕਲੋਨੀ ਆ ਹਰ ਪੱਖੋਂ ਮਤਲਬ ਕਿ ਅੱਗੇ ਆਏਗੀ।
ਕੀ ਕੀ ਮੁਸ਼ਕਲਾਂ ਆਉਂਦੀਆਂ ਰਹੀਆਂ
ਮੁਸ਼ਕਲਾਂ ਕਾਫੀ ਤਰ੍ਹਾਂ ਦੀਆਂ ਮੁਸ਼ਕਲਾਂ ਚਲੋ ਆਉਂਦੀਆਂ ਰਹੀਆਂ ਆ। ਚਲੋ ਪਹਿਲੇ ਪ੍ਰਧਾਨ ਸਾਹਿਬ ਵੀ ਸਾਡੇ ਵਧੀਆ ਸੀਗੇ, ਸੁਣਦੇ ਸੀਗੇ। ਸਭ ਤੋਂ ਜ਼ਿਆਦਾ ਮੁਸ਼ਕਲ ਜਿਹੜੀ ਆ ਇੱਕ ਤਾਂ ਬ ਗੱਡੀਆਂ ਜਿਹੜੀਆਂ ਬਹੁਤ ਤੇਜ਼ ਸਪੀਡ 'ਤੇ ਆਉਂਦੀਆਂ ਹੈਗੀਆਂ ਆ, ਉਹ ਸਭ ਤੋਂ ਵੱਧ ਮੁਸ਼ਕਲ ਆ ਰਹੀ ਹੈ ਕਿ ਛੋਟੇ ਛੋਟੇ ਬੱਚੇ ਖੇਲ ਰਹੇ ਹੁੰਦੇ ਆ। ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਸਭ ਮੁਸ਼ਕਲਾਂ ਹੌਲੀ, ਇਹ ਤਾਂ ਹੈ ਹੀ ਨਹੀਂ ਹੈ ਕਿ ਇੱਕਦਮ ਸਭ ਕੁਝ ਠੀਕ ਹੋ ਜਾਏਗਾ, ਹੌਲੀ ਹੌਲੀ ਸਮੇਂ ਦੇ ਨਾਲ ਠੀਕ ਹੋਏਗਾ ਅਤੇ ਸਾਨੂੰ ਮੈਨੂੰ ਵਿਸ਼ਵਾਸ ਵਾ, ਸਭ ਨੂੰ ਵਿਸ਼ਵਾਸ ਆ ਕਿ ਠੀਕ ਹੋਏਗਾ। ਹਾਂਜੀ,
ਲੱਗਦਾ ਕਿ ਇਕੱਲੇ ਬੰਦੇ ਦਾ ਕੰਮ ਨਹੀਂ, ਜੇ ਸਾਰੀ ਕਲੋਨੀ ਦਾ ਸਾਥ ਦੇਣਗੇ ਤੇ
ਬਿਲਕੁਲ ਦੇਣਗੇ, ਸਾਰੇ ਦੇਣਗੇ ਬਿਲਕੁਲ। ਕੋਈ ਵੀ ਕੰਮ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ, ਈਵਨ ਕਿ ਇੱਕ ਸਿੰਪਲ ਘਰ ਚਲਾਉਣਾ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ, ਸਭ ਦਾ ਹੀ ਮਤਲਬ ਕਿ ਬਰਾਬਰ ਦੀ ਹਿੱਸੇਦਾਰੀ ਹੁੰਦੀ ਹੈ ਅਤੇ ਬਿਲਕੁਲ ਅਸੀਂ ਸਭ ਉਹਨਾਂ ਨੂੰ ਸਪੋਰਟ ਕਰਾਂਗੇ।